ਫਰੀਦਕੋਟ ਜ਼ਿਲ੍ਹੇ 'ਚ ਦਰੱਖਤਾਂ ਦੀ ਸਾਂਭ ਸੰਭਾਲ ਰੱਖਣ ਵਾਲੀ ਸੀਰ ਸੁਸਾਇਟੀ ਅਤੇ ਪਾਣੀ ਨੂੰ ਬਚਾਉਣ ਵਾਲੀ ਜਲ ਜੀਵਨ ਬਚਾਓ ਮੋਰਚਾ ਦੇ ਆਗੂ ਫਿਰ ਮੀਡੀਆ ਸਾਹਮਣੇ ਆਏ ਨੇ। ਜਾਣਕਾਰੀ ਮੁਤਾਬਕ ਪਿਛਲੇ ਦਿਨੀਂ ਫਰੀਦਕੋਟ ਵਿੱਚੋਂ ਲੰਘਦੀਆਂ ਨਹਿਰਾਂ ਵਿੱਚੋਂ ਸਰਹੰਦ ਫੀਡਰ ਨਹਿਰ ਨੂੰ ਕੰਕਰੀਟ ਨਾਲ ਸਰਕਾਰ ਵੱਲੋਂ ਪੱਕਾ ਕੀਤਾ ਗਿਆ ਸੀ, ਪਰ ਇਸ ਨਹਿਰ ਦੇ ਪੱਕੇ ਕਰਨ ਦੀ ਸ਼ੁਰੂਆਤੀ ਪਹਿਲਾਂ ਦੋਨਾਂ ਸੰਸਥਾਵਾਂ ਅਤੇ ਫਰੀਦਕੋਟ ਵਾਸੀਆਂ ਵੱਲੋਂ ਨਹਿਰ ਕੰਕਰੀਟ ਨਾਲ ਪੱਕੇ ਕਰਨ ਦਾ ਇਸ ਲਈ ਵਿਰੋਧ ਕੀਤਾ ਗਿਆ ਸੀ ਕਿ ਪਾਣੀ ਸੀਪੇਜ ਬੰਦ ਹੋਣ ਨਾਲ ਲੈਵਲ ਡਾਊਨ ਹੋ ਜਾਣਾ, ਦੂਸਰਾ ਦਰੱਖਤਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ। ਉਸੇ ਆਧਾਰ ਤੇ ਨਹਿਰੀ ਵਿਭਾਗ ਅਤੇ ਪ੍ਰਸ਼ਾਸਨ ਨਾਲ ਮੀਟਿੰਗ ਕਰਕੇ ਇਸ ਗੱਲ ਤੇ ਸਹਿਮਤੀ ਹੋ ਗਈ ਸੀ ਕਿ ਪਟੜੀ ਉੱਪਰੋਂ ਦਰੱਖਤ ਨਹੀਂ ਪੱਟੇ ਜਾਣਗੇ ਅਤੇ ਨਹਿਰ ਵਿੱਚ ਬੈੱਡ ਨੂੰ ਕੰਕਰੀਟ ਨਾਲ ਪੱਕਿਆ ਨਹੀਂ ਕੀਤਾ ਜਾਵੇਗਾ।
ਹੋਇਆ ਇਹ ਹੈ ਜੀ, ਪਿਛਲੇ ਹੁਣ ਜਿਵੇਂ ਆਪਾਂ ਨੂੰ ਪਤਾ ਸਰਹੰਦ ਫੀਡਰ ਦੀ ਲਾਈਨਿੰਗ ਦਾ ਕੰਮ ਹੋਇਆ ਹੈ। ਦਰਖਤ ਬਚਾਉਣ ਪਿੱਛੇ ਤਾਂ ਇੰਨਾ ਕੁਝ ਕਰਨਾ ਪਿਆ, ਸਾਰਾ ਮਾਡਲ ਚੇਂਜ ਕਰਵਾਇਆ ਗਿਆ। ਮਾਡਲ ਚੇਂਜ ਕਰਵਾਉਣ ਤੋਂ ਬਾਅਦ ਇੱਕ ਨਿਗਰਾਨ ਕਮੇਟੀ ਬਣਾਈ ਗਈ। ਨਿਗਰਾਨ ਕਮੇਟੀ ਜਿਹੜੀ ਇਹਨਾਂ ਦੇ 24 ਘੰਟੇ ਨਿਗਾਹ ਰੱਖਦੀ ਸੀ। ਜਿੰਨੇ ਵੱਧ ਤੋਂ ਵੱਧ ਦਰਖਤ ਬਚਾਏ ਜਾ ਸਕਦੇ ਸੀ, ਬਚਾਏ ਗਏ। ਪਰ ਉਦੋਂ ਬਚਾਉਣ ਦਾ ਕੀ ਫਾਇਦਾ ਹੋਇਆ ਵੀ ਹੁਣ ਦਰਖਤ ਡਿੱਗ ਰਹੇ ਹੈਗੇ। ਡਿੱਗ ਕਿਉਂ ਰਹੇ ਹੈਗੇ ਆ? ਜਿੱਥੇ ਮਿੱਟੀ ਲਾਉਣ ਵਾਲੀ ਸੀ, ਇਹਨਾਂ ਤੋਂ ਪ੍ਰੋਪਰ ਮਿੱਟੀ ਲਾਈ ਨਹੀਂ ਗਈ। ਜਿਹੜੀ ਮਿੱਟੀ ਇੱਥੇ ਸੀ, ਉਹ ਕਿੱਥੇ ਗਈ? ਉਹ ਮਿੱਟੀ ਗਈ ਸਰਕਾਰੀ ਕਲੋਨੀਆਂ ਦੇ ਵਿੱਚ, ਨਹਿਰਾਂ ਦੇ ਨੇੜੇ। ਜੇ ਆਪਾਂ ਇੱਧਰ ਦੇਖੀਏ, ਇੱਧਰ ਵੀ ਸਰਕਾਰੀ ਕਲੋਨੀ ਹੈ, ਔਰ ਜੇ ਗ੍ਰੀਨ ਐਵਨਿਊ ਵਾਲੇ ਪਾਸੇ ਚਲੇ ਜਾਈਏ ਤਾਂ ਉਧਰ ਵੀ ਇੱਕ ਸਰਕਾਰੀ ਕਲੋਨੀ ਹੈ। ਜੇ ਅੱਜ ਵੀ ਤੁਸੀਂ ਉੱਥੇ ਜਾ ਕੇ ਉੱਥੋਂ ਦੀ ਫੁਟੇਜ ਲਓਗੇ ਤਾਂ ਉੱਥੇ ਮਿੱਟੀ ਦੇ ਢੇਰ ਪਏ ਆ। ਉਹ ਕਿੱਥੋਂ ਆਈ ਹੈ? ਉਹ ਨਹਿਰਾਂ ਤੋਂ ਹੀ ਗਈ ਹੈ। ਜੇ ਉਹੀ ਮਿੱਟੀ ਇੱਥੇ ਹੀ ਕੰਮ ਆ ਜਾਂਦੀ ਦੁਬਾਰਾ, ਨਾਲੇ ਤਾਂ ਇਹ ਦਰਖਤ ਬਚ ਜਾਂਦੇ। ਸਰਕਾਰ ਦਾ ਹਰ ਕੰਮ ਇਸ ਤਰੀਕੇ ਨਾਲ ਹੈ ਵੀ ਹਰ ਕੰਮ ਚੋਂ ਲਾਹਾ ਤੱਕਿਆ ਜਾ ਰਿਹਾ ਹੈ ਵੀ ਚਲੋ ਇੱਥੋਂ ਮਿੱਟੀ ਨਿਕਲੀ ਤਾਂ ਕਿਤੇ ਹੋਰ ਪਾ ਦਿਓ, ਜੇ ਇੱਥੇ ਮਿੱਟੀ ਪਾਉਣ ਦੀ ਲੋੜ ਪਊਗੀ ਤਾਂ ਕਿਤੋਂ ਹੋਰ ਲਿਆ ਕੇ ਪਾ ਦੇਣਗੇ ਜੀ, ਉਥੇ ਅਗਾਂਹ ਨੁਕਸਾਨ ਕਰਨਗੇ ਇਹ। ਹੁਣ ਆਹ ਰਾਤ ਵੱਡਾ ਦਰਖਤ ਡਿੱਗਿਆ ਜੀ, ਇਸ ਪਟੜੀ ਦੇ ਉੱਪਰ ਤਿੰਨ ਦਰਖਤ ਹੋਰ ਵੀ ਡਿੱਗੇ ਪਤਾ ਲੱਗੇ ਆ ਅੱਗੇ, ਉਹ ਵੀ ਅੱਗੇ ਜਾ ਕੇ ਦੇਖਦੇ ਹੈਗੇ ਆ। ਹੁਣ ਆਹ ਦਰਖਤ ਹੈ ਜੀ, ਇਹ ਕਿੰਨੇ ਸਾਲਾਂ ਦੇ ਵਿੱਚ ਤਿਆਰ ਹੋਇਆ ਹੋਊਗਾ? ਹੁਣ ਜੇ ਇਹਨਾਂ ਨਾਲ ਗੱਲ ਕਰਦੇ ਆ ਜੀ, ਅਸੀਂ ਕਹਿੰਦੇ ਜੀ ਤੁਹਾਨੂੰ ਅਸੀਂ ਪਲਾਂਟੇਸ਼ਨ ਕਰਾ ਕੇ ਦੇਵਾਂਗੇ। ਕੀ ਇਹੋ ਜਿਹੀ ਕਰਾਈ ਪਲਾਂਟੇਸ਼ਨ ਆਹ ਚੀਜ਼ ਬਣ ਸਕੂਗੀ? ਨਹੀਂ ਬਣ ਸਕੂਗੀ। ਇਹਨਾਂ ਨੂੰ ਵਾਰ-ਵਾਰ ਬੇਨਤੀਆਂ ਕਰ ਰਹੇ ਆ, ਮਿੱਟੀ ਪਾਉਣ ਦਾ ਇਹਨਾਂ ਨੇ ਕੰਮ ਕੀਤਾ ਤਾਂ ਹੈ, ਪਰ ਕੰਮ ਤਸੱਲੀ ਬਖਸ਼ ਨਹੀਂ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਹਨੇਰੀਆਂ ਵੀ ਹੈ, ਮੀਂਹ ਵੀ ਪੈਣੇ ਹੈਗੇ ਆ। ਆਹ ਦਰਖਤ ਜਿਵੇਂ ਪਿੱਛੇ ਤੁਹਾਨੂੰ ਨਜ਼ਰ ਆ ਰਹੇ ਹੈਗੇ ਆ, ਇੱਥੇ ਪ੍ਰੋਪਰ ਤਰੀਕੇ ਨਾਲ ਜੇ ਮਿੱਟੀ ਨਾ ਲਾਈ ਗਈ ਤਾਂ ਇਹ ਦਰਖਤ ਫਿਰ ਡਿੱਗਣਗੇ। ਨਹਿਰ ਮਹਿਕਮੇ ਨੂੰ, ਜੰਗਲਾਤ ਮਹਿਕਮੇ ਨੂੰ, ਜਿਹਦੇ ਜਿਹਦੇ ਵੀ ਇਹ ਅੰਡਰ ਆਉਂਦੇ ਹੈਗੇ ਆ, ਕੁਝ ਏਰੀਆ ਸਰਹੰਦ ਫੀਡਰ ਦੇ ਅੰਡਰ ਆਉਂਦਾ, ਕੁਝ ਏਰੀਆ ਰਾਜਸਥਾਨ ਫੀਡਰ ਦੇ ਅੰਦਰ ਆਉਂਦਾ ਹੈਗਾ। ਉਹਨਾਂ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਹੈ, ਉਹ ਫਿਰ ਉਹੀ ਹੈ ਜੀ, ਆਪਦਾ ਆਪ ਉਹ ਕਹਿ ਦਿੰਦੇ ਜੀ ਰਾਜਸਥਾਨ ਦੇ ਆ, ਰਾਜਸਥਾਨ ਵਾਲੇ ਕਹਿੰਦੇ ਸਰਹੰਦ ਦਾ ਕੰਮ ਹੈਗਾ। ਉਹਨਾਂ ਨੂੰ ਕਿਹਾ ਗਿਆ ਵੀ ਜਾਂ ਤਾਂ ਇਹਨੂੰ ਪ੍ਰੋਪਰ ਕੰਮ ਕਰਵਾ ਕੇ ਦਿਓ, ਜਿਨ੍ਹਾਂ ਨੇ ਇਸ ਚੀਜ਼ ਮਾਮਲੇ 'ਚ ਕੁਤਾਹੀ ਕੀਤੀ ਹੈਗੀ ਹੈ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਵੇ, ਫੇਰ ਇਹ ਚੀਜ਼ਾਂ ਰੁਕਣਗੀਆਂ। ਨਹੀਂ ਤਾਂ ਇਹ ਚਾਰ ਡਿੱਗੇ ਹੈ, ਅਗਲੇ ਮੀਂਹ ਦੇ ਹਨੇਰੀ ਦੇ ਵਿੱਚ ਜੇ ਨਾ ਇਹਨਾਂ ਤੋਂ ਸੰਭਾਲੇ ਗਏ, 40 ਹੋਰ ਡਿੱਗਣਗੇ।
ਦਰਖਤ ਇੱਕ ਲੱਗ ਕੇ ਪਲ ਕੇ ਜਦੋਂ ਦਰਖਤ ਬਣਦਾ, ਉਹਨੂੰ ਬਹੁਤ ਸਮਾਂ ਲੱਗਦਾ, ਉਹਦੇ ਪਿੱਛੇ ਬਹੁਤ ਮਿਹਨਤ ਲੱਗਦੀ ਹੈਗੀ ਹੈ। ਸਾਡੇ ਨਾਲ ਇੱਥੇ ਸੁਸਾਇਟੀਆਂ, ਸੀਰ ਸੁਸਾਇਟੀ ਦੇ ਨੁਮਾਇੰਦੇ ਆਏ ਗਏ ਹੈ, ਉਹ ਸ਼ਹਿਰ ਦੇ ਵਿੱਚ ਪਲਾਂਟੇਸ਼ਨ ਕਰਦੇ, ਉਹਨਾਂ ਨੂੰ ਪਤਾ ਇਹਦੀ ਕੀ ਵੈਲਿਊ ਹੈ। ਪਰ ਪ੍ਰਸ਼ਾਸਨ ਨਹੀਂ ਸਮਝ ਰਿਹਾ ਇਸ ਚੀਜ਼ ਨੂੰ, ਸਰਕਾਰ ਨਹੀਂ ਸਮਝ ਰਹੀ ਔਰ ਸੰਬੰਧਿਤ ਮਹਿਕਮਾ ਨਹੀਂ ਸਮਝ ਰਿਹਾ ਹੈਗਾ। ਇਹਨਾਂ ਨੂੰ ਸਮਝਣ ਦੀ ਲੋੜ ਹੈ। ਜੇ ਜਲਦੀ ਇਹਨੂੰ ਨਾ ਸੰਭਾਲਿਆ ਗਿਆ ਤੇ ਇੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਹੋਰ ਦਰਖਤ ਡਿੱਗਣਗੇ। ਠੇਕੇਦਾਰ ਨੂੰ ਅਸੀਂ ਲਗਾਤਾਰ ਕਾਲ ਕਰ ਰਹੇ ਹਾਂ, ਠੇਕੇਦਾਰ ਕਾਲ ਅਟੈਂਡ ਨਹੀਂ ਕਰ ਰਿਹਾ।
ਸ਼ੰਕਰ ਜੀ, ਜੇ ਗੱਲ ਕਰੀਏ ਤਾਂ ਜਦੋਂ ਨਹਿਰਾਂ ਬਣ ਰਹੀਆਂ ਸੀ, ਉਸ ਟਾਈਮ ਦੇ ਵਿੱਚ ਤੁਹਾਨੂੰ ਵੀ ਪਤਾ ਹੋਣਾ ਵੀ ਬੀਤੀ ਰਾਤ ਦੇ ਵਿੱਚ ਜਿਹੜਾ ਸੀਗਾ ਉਹਨਾਂ ਨੇ ਦਰਖਤ ਕੱਟ ਦਿੱਤੇ ਗਏ ਸੀ, ਉਦੋਂ ਹਰਜਾਨਾ ਵੀ ਪਾਇਆ ਗਿਆ ਸੀ।
ਜੀ।
ਹੁਣ ਇਸ ਟਾਈਮ ਦੇ ਵਿੱਚ ਕੀ ਪਤਾ ਲੱਗ ਰਿਹਾ ਤੁਹਾਡੇ ਵੱਲੋਂ?
ਜੀ, ਉਦੋਂ ਇੱਕ ਹਰਜਾਨਾ ਨਹੀਂ ਪਾਇਆ ਗਿਆ ਸੀਗਾ ਜੀ। ਉਦੋਂ ਤਕਰੀਬਨ 6 ਜੁਰਮਾਨੇ ਕੀਤੇ ਗਏ ਸੀ ਔਰ ਵੱਡੀ ਅਮਾਉਂਟ ਦੇ ਵਿੱਚ ਕੀਤੇ ਗਏ ਸੀ। ਜਾਂ ਤਾਂ ਇਹ ਠੇਕੇਦਾਰ ਜਿਹੜੀ ਹੈਗੀ ਹੈ ਪੈਸੇ ਵਾਲੀ ਜਮਾਤ ਹੈ, ਇਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਸਾਡਾ ਮਕਸਦ ਜੁਰਮਾਨੇ ਕਰਨਾ ਨਹੀਂ ਸੀਗਾ। ਉਦੋਂ ਵੀ ਜਿਹੜੇ ਜੁਰਮਾਨੇ ਕੀਤੇ ਗਏ ਆ, ਉਹ ਸਾਂਝੇ ਕੰਮਾਂ 'ਚ ਦਿੱਤੇ ਗਏ ਆ, ਚਾਹੇ ਕੋਈ ਲੰਗਰ ਹੈ, ਚਾਹੇ ਕੋਈ ਕਿਤੇ ਫਰੀ ਦਵਾਈ ਜਾਂਦੀ ਹੈ, ਉੱਥੇ ਦਿੱਤੇ ਗਏ। ਹੁਣ ਵੀ ਸਾਡਾ ਮਕਸਦ ਇਹ ਹੈ ਵੀ ਕੋਈ ਜੁਰਮਾਨਾ ਕਰਕੇ ਅਸੀਂ ਖੁਸ਼ ਨਹੀਂ ਗੇ ਕਿਸੇ ਨੂੰ। ਸਾਡਾ ਮਕਸਦ ਇਹ ਹੈ ਵੀ ਇਹ ਦਰਖਤ ਬਚਣ। ਉਹ ਬਚਣਗੇ ਕਿਵੇਂ? ਜੇ ਇਮਾਨਦਾਰੀ ਨਾਲ ਕੋਸ਼ਿਸ਼ ਹੋਊਗੀ, ਪਰ ਫਿਲਹਾਲ ਸਾਨੂੰ ਇਮਾਨਦਾਰੀ ਨਾਲ ਕੋਸ਼ਿਸ਼ ਨਜ਼ਰ ਨਹੀਂ ਆ ਰਹੀ। ਜੇ ਇਹੀ ਤਰੀਕਾ ਰਿਹਾ, ਅੱਗੇ ਅਲਰਟ ਹੈਗਾ ਹਨੇਰੀਆਂ ਦਾ, ਸਟਾਰਮ ਅਲਰਟ ਹੈਗੇ ਆ, ਇਹ ਦਰਖਤ ਹੋਰ ਡਿੱਗਣਗੇ। ਪ੍ਰਸ਼ਾਸਨ ਨੂੰ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ, ਅੱਜ ਫੇਰ ਕਰਕੇ ਚੱਲੇ ਆ, ਪਰ ਜੇ ਇਦੂੰ ਬਾਅਦ ਚ ਇੱਕ ਵੀ ਦਰਖਤ ਹੋਰ ਡਿੱਗਦਾ ਹੈ, ਤਾਂ ਪ੍ਰਸ਼ਾਸਨ ਦੇ ਫਿਰ ਅਸੀਂ ਉੱਥੇ ਬਾਹਰ ਚ ਬੈਠਾਂਗੇ ਜਾ ਕੇ ਤੇ ਉਹਨਾਂ ਨੂੰ ਜਵਾਬ ਦੇਣਾ ਔਖਾ ਹੋ ਜਾਣਾ ਹੈ।
ਪਿਛਲੇ 3-4 ਸਾਲ ਤੋਂ ਸ਼ਹਿਰ ਵਾਸੀਆਂ ਵੱਲੋਂ ਬਹੁਤ ਵੱਡੇ ਪੱਧਰ ਤੇ ਇੱਕ ਯੁੱਧ ਲੜਿਆ ਗਿਆ ਸੀਗਾ ਇਹਨਾਂ ਦਰਖਤਾਂ ਨੂੰ ਬਚਾਉਣ ਪਿੱਛੇ। ਦੋ ਮੁੱਦੇ ਸੀਗੇ, ਇੱਕ ਪਾਣੀ ਦੀ ਜੋ ਸੀਪੇਜ ਸੀ ਉਹਨੂੰ ਬਚਾਉਣਾ ਤੇ ਇੱਕ ਦਰਖਤਾਂ ਦੀ ਹਰਿਆਵਲ ਨੂੰ ਬਚਾਉਣਾ। ਜਲ ਜੀਵਨ ਬਚਾਓ ਮੋਰਚਾ ਵੱਲੋਂ ਜਦੋਂ ਇਹ ਨਹਿਰ ਬਣ ਰਹੀ ਸੀਗੀ, ਇਹਦੀ ਨਿਗਰਾਨ ਕਮੇਟੀ ਦੇ ਮੈਂਬਰਾਂ ਵੱਲੋਂ ਤੇ ਹੋਰ ਸੁਹਿਰਦ ਸਾਥੀਆਂ ਵੱਲੋਂ ਬਹੁਤ ਹੀ ਹਿੰਮਤ, ਦਿਨ ਰਾਤ ਇੱਕ ਕਰਕੇ ਇੱਕ ਇੱਕ ਦਰਖਤ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਫਰੀਦਕੋਟ ਪ੍ਰਸ਼ਾਸਨ ਦੀ, ਨਹਿਰੀ ਵਿਭਾਗ ਦੀ ਇਹ ਨਲਾਇਕੀ ਹੈ ਕਿ 2 ਮਹੀਨੇ ਤੋਂ ਉੱਤੇ ਸਮਾਂ ਹੋ ਗਿਆ, ਪਰੰਤੂ ਹਜੇ ਵੀ ਜੋ ਦਰਖਤਾਂ ਦੇ ਨਾਲ ਮਿੱਟੀ ਨਹੀਂ ਲਾਈ ਗਈ। ਜੇ ਮਿੱਟੀ ਲਾਈ ਗਈ ਹੈ ਤਾਂ ਉਹਨਾਂ ਦੀ ਕੁਟਾਈ ਨਹੀਂ ਕੀਤੀ ਗਈ। ਪਿਛਲੇ ਦਿਨੀਂ ਜੋ ਝੱਖੜ ਆਇਆ ਸੀ, ਉਹਨੇ ਆਪਦਾ ਪ੍ਰਕੋਪ ਦਿਖਾਇਆ ਤੇ ਤੁਸੀਂ ਵੇਖ ਰਹੇ ਹੋ ਕਿੱਡਾ ਤਕੜਾ ਜਾਮਨ ਦਾ ਦਰਖਤ ਹੈ। ਐਵੇਂ ਹੀ ਸਾਰੀ ਪਟੜੀ ਤੇ ਜਿੱਥੇ ਜਿੱਥੇ ਨਹਿਰ ਬਣੀ ਹੈ, ਬਹੁਤ ਨੁਕਸਾਨ ਹੋਇਆ। ਘੱਟੋ ਘੱਟ 10-15 ਦਰਖਤ ਅਜਿਹੇ ਡਿੱਗੇ ਹਨ ਜਿਨ੍ਹਾਂ ਦੀ ਉਮਰ 50 ਸਾਲ ਤੋਂ ਉੱਤੇ ਦੀ ਹੈ। ਤੇ ਅਸੀਂ ਵਾਰ-ਵਾਰ ਫਰੀਦਕੋਟ ਦੇ ਜੋ ਅਫਸਰ ਸਾਹਿਬਾਨ ਨੇ ਉਹਨਾਂ ਨੂੰ ਬੇਨਤੀਆਂ ਕਰ ਰਹੇ ਹਾਂ ਕਿ ਇਹਦੇ ਸੰਬੰਧੀ ਕਾਰਵਾਈ ਕੀਤੀ ਜਾਵੇ, ਦਰਖਤਾਂ ਨੂੰ ਬਚਾਉਣ ਲਈ ਜ਼ਰੂਰੀ ਕਦਮ ਚੁੱਕੇ ਜਾਣ। ਜੇ ਫਰੀਦਕੋਟ ਪ੍ਰਸ਼ਾਸਨ ਜਾਂ ਅਧਿਕਾਰੀ ਏਸੀਆਂ ਵਿੱਚੋਂ ਨਿਕਲ ਕੇ ਇਹਨਾਂ ਦਰਖਤਾਂ ਦੀ ਬਚਾਅ ਲਈ ਕੋਈ ਯਤਨ ਨਹੀਂ ਕਰਨਗੇ ਤਾਂ ਸਾਨੂੰ ਬੇਬਸ ਹੋ ਕੇ ਧਰਨੇ ਮੁਜ਼ਾਹਰੇ ਫਿਰ ਕਰਨੇ ਪੈਣਗੇ ਤੇ ਇਹ ਫਰੀਦਕੋਟ ਪ੍ਰਸ਼ਾਸਨ, ਪੰਜਾਬ ਸਰਕਾਰ ਲਈ ਬਹੁਤ ਮਾੜੀ ਗੱਲ ਹੋਵੇਗੀ।
ਸੰਦੀਪ ਜੀ, ਜੇ ਗੱਲ ਕਰੀਏ ਤਾਂ ਜਦੋਂ ਨਹਿਰਾਂ ਪੱਕੀਆਂ ਕੀਤੀਆਂ ਜਾਣੀਆਂ ਸੀਗੀਆਂ, ਠੇਕੇਦਾਰਾਂ ਨਾਲ ਤੁਹਾਡੀ ਮੀਟਿੰਗਾਂ ਹੋਈਆਂ ਸੀ, ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਹੋਈਆਂ ਸੀ, ਉਦੋਂ ਕੀ ਗੱਲਬਾਤ ਤੈਅ ਹੋਈ ਸੀਗੀ?
ਉਦੋਂ ਇਹੀ ਗੱਲ ਹੋਈ ਸੀ ਵੀ ਜੋ 15 ਫੁੱਟ ਦੇ ਅੰਦਰ ਅੰਦਰ ਦਰਖਤ ਹੈ ਤਲ ਤੋਂ, ਉਹ ਜਾਣਗੇ ਤੇ ਉਸ ਤੋਂ ਬਾਹਰਲੇ ਸਾਰੇ ਦਰਖਤ ਬਚਾਏ ਜਾਣਗੇ। ਤੇ ਇਹਦੇ ਲਈ ਜੋ ਮਿੱਟੀ ਚੁੱਕੀ ਗਈ ਸੀਗੀ ਨਾਲ ਨਾਲ, ਉਹ ਬਾਅਦ ਵਿੱਚ ਨਾ ਠੇਕੇਦਾਰਾਂ ਵੱਲੋਂ, ਨਾ ਪ੍ਰਸ਼ਾਸਨ ਵੱਲੋਂ ਇਹਦੇ ਸੰਬੰਧੀ ਉਚਿਤ ਕਦਮ ਚੁੱਕੇ ਗਏ, ਜਿਸ ਕਰਕੇ ਇਹ ਨੁਕਸਾਨ ਹੋ ਰਿਹਾ।
ਅਗਲਾ ਕੀ ਪ੍ਰੋਗਰਾਮ ਲਿਖਿਆ ਜਾ ਰਿਹਾ?
ਦੇਖਦੇ ਹਾਂ, ਅੱਜ ਸ਼ੰਕਰ ਜੀ ਦੀ ਗੱਲ ਹੋਈ ਹੈ ਇਹਨਾਂ ਦੇ ਅਧਿਕਾਰੀਆਂ ਨਾਲ, ਜੇ ਇੱਕ ਦੋ ਦਿਨਾਂ ਵਿੱਚ ਕੰਮ ਨਹੀਂ ਸ਼ੁਰੂ ਕਰਦੇ ਤੇ ਜਲ ਜੀਵਨ ਬਚਾਓ ਮੋਰਚਾ ਜੋ ਪ੍ਰੋਗਰਾਮ ਲਿਖੂਗਾ, ਉਹਦੇ ਤੇ ਅਸੀਂ ਪਹਿਰਾ ਦੇਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।